ਤਰਮੀ ਜੀ ਰਾਤ ਦਾ ਡੇਕਰ ਜਿਹੜੀ ਸਨ ਲੱਗੀ ਚੋਰੀ ਹੋਈ ਆ ਕੀ ਕੀ ਨੁਕਸਾਨ ਹੋਇਆ ਤੁਹਾਡਾ ਸਭ 2.5 ਲੱਖ ਰੁਪਈਆ ਨਕਦ ਸਗਾਇ ਹਾਂਜੀ ਇੱਕ ਨਾਥ ਹੈਗੀ ਆ ਦੋ ਚੂੜੀਆਂ ਹੈਗੇ ਸੱਤ ਮੰਦਰੀਆਂ ਦੋ ਲੇਡੀ ਮੰਦਰੀਆਂ ਇੱਕ ਜੋੜੇ ਕਾਂਟੇ ਹੈਗੇ ਆ ਇੱਕ ਟਿੱਕਾ ਆ ਦੋ ਜੋੜੇ ਟੌਕਰੀਏ ਦੋ ਜੋੜੇ ਵਾਲੀਆਂ ਹੈਗੀਆਂ ਛੋਟੀਆਂ ਇੱਕ ਹੋਰ ਛੋਟੀ ਵਾਲੀ ਹੈਗੀ ਇੱਕ ਮੇਰੀ ਪੋਤੀ ਦੀ ਵਾਲੀ ਛੋਟੀ ਜਿਹੀ ਬਣਾ ਕੇ ਦਿੱਤੀ ਮੇਰੇ ਮੁੰਡੇ ਦੇ ਬਾਹਰ ਗਿਆ ਹੋਇਆ ਸੀ ਇਹ ਜੀ ਇੱਕ ਦਾ 80 ਜੀਆਂ ਬਾਲੀਆਂ ਸੀਗੀਆਂ ਮੇਰੀ ਕੁੜੀ ਦੀ ਇੱਕ ਨਸ ਹੈਗੀ ਆ ਦੋ ਜੋੜੇ ਬਾਲੀਆਂ ਹੈਗੀਆਂ ਇੱਕ ਟੌਪ ਹੈਗਾ ਇੱਕ ਮਿੰਦੀ ਲੇਡੀਜ਼ ਨੂੰ ਜੀ ਕੁੱਲ ਮਿਲਾ ਕੇ ਕਿੰਨਾ ਕ ਨੁਕਸਾਨ ਆ ਇਹ ਕੋਈ ਹੁਣ ਮੈਂ ਪਤਾ ਲਗਾ ਕੰਨਾ ਕਰਾ ਲੱਖਾਂ ਦਾ ਨੁਕਸਾਨ ਕਹਿ ਸਕਦੇ ਆਪਾਂ ਇਹਨੂੰ ਅੱਛਾ ਤਨੀਵਾ ਕੈਸ਼ ਪਾਗਲ ਦਾ 8-10 ਲੱਖ ਦੇ ਕਰੀਬ ਦਾ ਹੋਗਾ ਜੀ ਘਟ-ਬੱਟ ਜੋ ਚੋਰੀ ਉਸ ਸਮੇ ਤੁਸੀਂ ਕਿੱਥੇ ਸੀਗੇ ਅਸੀਂ ਉਧਰ ਆਪਣੇ ਗੁੱਡੇ ਪਾਸੇ ਮਗਾਰ ਪੜਾ ਰਹੇ ਆ ਐਮਸੀ ਵਾਲੀ ਦੇ ਲਾਗੇ ਉੱਥੇ ਸੀਗੇ ਚੰਕੀ ਉਹ ਮੇਰੀ ਭੋਤੀ ਨੇ ਸੁਣਿਆ ਆ ਮੈਨੂੰ ਦੱਸਿਆ ਕਿ ਪਾਬਾ ਇਹ ਦਰਤਾ ਕਰਕੇ ਗਾਲਿਆ ਤੇ ਉਹ ਮੈਂ ਤੇ ਦਵਾ ਆ ਤਾਂ ਮੈਂ ਦੇਖਿਆ ਤੇ ਉਦੋਂ ਮੈਂ ਅਲਮਾਰੀ ਦੇਖੀ ਅਲਮਾਰੀ ਪਾਟੀ ਫੇਰ ਮੈਂ ਤਾਂ ਸਾਰਾ ਸਮਾਨ ਗਿਆ ਚਲਾ ਗਿਆ ਜਿਵੇਂ ਮੈਂ ਦੰਦਾ ਖੋਲਿਆ ਹੈਗਾ ਸੂਲ ਦੇ ਅੰਦਰ ਗਿਆ ਸਭ ਕੁਝ ਹੀ ਅੰਦਰ ਰਹਿ ਗਏ ਕੀ ਲੱਗਦਾ ਕਿੱਧਰ ਉਹਦੀ ਆਏ ਹੋਣਗੇ ਚੋਰ ਜਿਹੜੇ ਆ ਚੋង ਮੇਰਾ ਫੁੱਪਾਂ ਦੀ ਆਏ ਹੋਏ ਆ ਅਲਮਾਰੀ ਗਲੀ ਸੰਜੀਤ ਨੇ ਆਏ ਗਾੜੀ ਨੂੰ ਡੰਦਾ ਲੱਗਾ ਹੁੰਦਾ ਹੈ ਗੇਟ ਲਾ ਹੈ ਪੁਲਿਸ ਆਈ ਸੀ ਹਾਂਜੀ ਪੁਲਿਸ ਆਈ ਸੀ ਹਾਂ ਪੁਲਿਸ ਆਏ ਸੀ ਉਹ ਦੇਖ ਕੇ ਲੱਗਾ ਜੋਨਾ ਜੀ ਉਹ ਕਹਿੰਦੇ ਆਗੇ ਰਿਪੋਰਟ ਕਰਾ ਦੇਣਾ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ ਵੇਹੇ ਸਾਡਾ ਚੋਰ ਫੜਿਆ ਜਾਵੇ ਹੋਰ ਅਸੀਂ ਜੀ ਇਹ ਸਮਾਨ ਮਿਲ ਜਾਵੇ ਸਾਡਾ ਸਮਾਨ ਮਿਲ ਜਾਵੇ ਇਹ ਜਿਹੜਾ ਡਿਊਟੀ ਸਰ ਸਾਹਿਬ ਮੌਕੇ ਤੇ ਜਾ ਕੇ ਜਿਹੜਾ ਇਹ ਦੇਖ ਲਿਆ ਜੀ ਵੈਰੀਫਾਈ ਕਰ ਰਹੇ ਆ ਬਾਕੀ 60 ਫੂਟੇਜ ਦੇਖ ਕੇ ਤੇ ਜਲਦੀ ਇਹਨੂੰ ਟ੍ਰੇਸ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸਦੇ ਆ ਜੀ ਡਿਟੇਲ ਜੀ ਸਰ ਰਾਤੀ ਰਾਤੀ ਚੋਰੀ ਹੋਈ ਜਾਂ ਮੰਨਦਾ ਕੋਈ ਪੈਨ ਡੂੰਦਾ ਕੋਈ ਐਕਚੁਅਲ ਪਤਾ ਅਜੇ ਅਜੇ ਮਨੂੰ ਕੈਮਰੇ ਤੋਂ ਪਤਾ ਲੱਗੇਗਾ ਜੀ ਐਕਚੁਅਲ ਟਾਈਮ ਦਾ ਨਹੀਂ ਪਤਾ ਹੈਗਾ ਪਰ ਅਸੀਂ ਕਰ ਰਹੇ ਆ ਜੀ ਵੈਰੀਫਾਈ